ਦੋਸਤੋ, Sangram TV ਦੇ ਵਿਸ਼ੇਸ਼ ਪ੍ਰੋਗਰਾਮ 'ਚ ਅੱਜ ਅਸੀਂ ਉਚੇਚੇ ਤੌਰ ਤੇ ਸੱਦਾ ਦਿੱਤਾ ਹੈ ਪੰਜਾਬ ਸਬਾਰਡੀਨੇਟ ਸਰਵਿਸਿਜ਼ ਫੈਡਰੇਸ਼ਨ ਦੇ ਸੂਬੇ ਦੇ ਜਨਰਲ ਸਕੱਤਰ ਤੀਰਥ ਸਿੰਘ ਬਾਸੀ ਹੁਣਾਂ ਨੂੰ। ਜੀ ਆਇਆਂ ਜੀ।
ਧੰਨਵਾਦ ਜੀ ਡਾਕਟਰ ਸਾਹਿਬ।
ਬਾਸੀ ਸਾਹਿਬ, ਅਸੀਂ ਮੁਲਾਜ਼ਮਾਂ ਦੀਆਂ ਅੱਜ ਉਹ ਮੰਗ ਬਾਰੇ, ਉਹਨਾਂ ਮੰਗਾਂ ਬਾਰੇ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ ਜਿਹੜੀਆਂ ਵੋਟਾਂ ਨਾਲ ਸੰਬੰਧਿਤ ਆ। ਆਪਾਂ ਜਾਣਦੇ ਹਾਂ ਵੀ ਹਰ ਸਾਲ ਹੀ ਕੋਈ ਨਾ ਕੋਈ ਵੋਟ ਜਿਹੜੀ ਆਈ ਜਾਂਦੀ ਆ, ਚਾਹੇ ਵਿਧਾਨ ਸਭਾ ਦੀ ਆ ਤੇ ਚਾਹੇ ਉਹ ਲੋਕ ਸਭਾ ਦੀ ਆ ਤੇ ਚਾਹੇ ਉਹ ਬਲਾਕ ਸੰਮਤੀ ਦੀ ਪੰਚਾਇਤਾਂ ਦੀ ਆ ਤੇ ਭਾਵੇਂ ਨਗਰ ਕੌਂਸਲਾਂ ਦੀ ਆ। ਇਹਨਾਂ ਨੂੰ ਭੁਗਤਾਉਣ ਵਾਸਤੇ ਮੁਲਾਜ਼ਮਾਂ ਦੀਆਂ ਡਿਊਟੀਆਂ ਜਿਹੜੀਆਂ ਲੱਗਦੀਆਂ ਨੇ ਤੇ ਇਹਨਾਂ ਮੁਲਾਜ਼ਮਾਂ ਨੂੰ ਕੀ ਕੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਉਹਦੇ ਬਾਰੇ ਜ਼ਰੂਰ ਸਾਡੇ ਪਾਠਕਾਂ ਦੇ ਨਾਲ ਇੱਕ ਸਾਂਝ ਪਾਇਓ ਜੀ।
ਹਾਂਜੀ ਡਾਕਟਰ ਸਾਹਿਬ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਮੁਲਾਜ਼ਮਾਂ ਦੀਆਂ ਵੋਟਾਂ ਪਵਾਉਣ ਵੇਲੇ ਸਦਾ ਹੀ ਡਿਊਟੀਆਂ ਲੱਗੀਆਂ ਹੁੰਦੀਆਂ, ਮੈਂ ਇਹ ਤੋਂ ਅੱਗੇ ਵੀ ਕਹਿਣਾ ਚਾਹੂੰਗਾ, ਭਾਵੇਂ ਵੋਟਾਂ ਦੇ ਸਮੇਂ ਡਿਊਟੀਆਂ ਲੱਗਦੀਆਂ, ਲੇਕਿਨ ਸਾਡੇ ਬਹੁਤੇ ਮੁਲਾਜ਼ਮ BLO ਦੇ ਤੌਰ ਤੇ ਲੱਗੇ ਆ, ਜਿਨ੍ਹਾਂ ਦਾ ਲਗਾਤਾਰ 12 ਮਹੀਨੇ ਹੀ ਕੰਮ ਚਲਾਇਆ ਜਾ ਰਿਹਾ ਹੁੰਦਾ ਤੇ ਬਾਰ-ਬਾਰ ਸਰਕਾਰ ਨੂੰ ਕਹਿਣ ਦੇ ਬਾਵਜੂਦ ਵੀ ਜਿਹੜਾ BLO ਦਾ ਕੰਮ ਆ ਜਾਂ ਤਾਂ ਕੁਝ ਦਿਨਾਂ ਤੱਕ ਸੀਮਿਤ ਰੱਖਿਆ ਜਾਵੇ, ਜਾਂ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਬੇਰੁਜ਼ਗਾਰ ਆ ਉਹਨਾਂ ਨੂੰ ਜਿਹੜਾ ਕੋਈ ਮਾਣ ਭੱਤਾ ਦੇਣਾ ਚਾਹੀਦਾ ਜਿੰਨਾ BLO ਨੂੰ ਦਿੱਤਾ ਜਾਂਦਾ। ਜੇਕਰ ਉਹ ਸਰਕਾਰੀ ਮੁਲਾਜ਼ਮਾਂ ਨੂੰ ਉਹਨਾਂ ਤੋਂ ਛੋਟ ਦੇ ਕੇ ਉਹਨਾਂ ਤੋਂ ਜਿਹੜੇ ਕੰਮ ਲਈ ਉਹਨਾਂ ਦੀ ਡਿਊਟੀ ਜੁਆਇਨ ਕਰਵਾਈ ਆ ਉਹਦਾ ਕੰਮ ਲੈਣ, ਤੇ ਜਿਹੜਾ ਉਹ ਮਾਣ ਭੱਤਾ ਜੇ ਬੇਰੁਜ਼ਗਾਰਾਂ ਨੂੰ ਦਿੱਤਾ ਜਾਵੇ ਤਾਂ ਕਿ ਜਿਹੜਾ ਬੇਰੁਜ਼ਗਾਰਾਂ ਨੂੰ ਕੰਮ ਵੀ ਲਿਆ ਜਾ ਸਕਦਾ ਆ ਤੇ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾ ਸਕਦਾ। ਇਹ ਸਾਡੀ ਸਦਾ ਹੀ ਮੰਗ ਰਹੀ ਹੈ ਇਹਦੇ ਸੰਬੰਧ 'ਚ।
ਤੁਸੀਂ ਇੱਕ ਦੱਸਿਓ ਵੀ ਜੇ ਮੰਨ ਲਓ ਕਿਸੇ ਬੇਰੁਜ਼ਗਾਰ ਨੂੰ ਮਾਣ ਭੱਤਾ ਦੇ ਦਿੱਤਾ, ਕੱਲ੍ਹ ਨੂੰ ਕੋਈ ਉਹ ਵੋਟਰ ਲਿਸਟਾਂ 'ਚ ਕੋਈ ਗੜਬੜੀਆਂ ਕਰ ਗਿਆ ਤਾਂ ਸਰਕਾਰੀ ਜਿਹੜਾ ਮੁਲਾਜ਼ਮ ਆ ਉਹਦੀ ਕਿਤੇ ਨਾ ਕਿਤੇ ਪੁੱਛ ਪੜਤਾਲ ਹੋਊਗੀ, ਉਹਨੂੰ ਫਿਕਰ ਹੋਊਗਾ ਵੀ ਮੇਰੀ ਕਿਤੇ ਨਾ ਕਿਤੇ ਸਰਵਿਸ ਬੁੱਕ ਦੇ ਵਿੱਚ ਲਾਲ ਪੈਨ ਦੀ ਵਰਤੋਂ ਨਾ ਹੋ ਜਾਏ। ਤੇ ਜਿਹੜਾ ਕੋਈ ਬੇਰੁਜ਼ਗਾਰ ਆ ਉਹ ਮਤਲਬ ਉਹਨੂੰ ਫੜਾਂਗੇ ਕਿਵੇਂ ਜੇ ਕੋਈ ਗੜਬੜੀਆਂ ਕੋਈ ਕਰ ਜਾਊਗਾ?
ਡਾਕਟਰ ਸਾਹਿਬ, ਇਹਦੇ ਬਾਰੇ ਸਾਡਾ ਇਹ ਮੰਨਣਾ ਆ ਕਿ ਆਖਰ ਤਾਂ ਉਹ ਸਾਡੇ ਦੇਸ਼ ਦਾ, ਸਾਡੇ ਪ੍ਰਦੇਸ਼ ਦਾ ਵਸਨੀਕ ਆ। ਜਿਵੇਂ ਅਸੀਂ ਆਮ ਤੌਰ ਤੇ ਜੇ ਕੋਈ ਕ੍ਰਾਈਮ ਕਰਦਾ ਫੇਰ ਵੀ ਉਹ ਵਿਅਕਤੀ ਪਕੜਿਆ ਜਾਂਦਾ ਆ। ਇਸ ਕਰਕੇ ਜਦੋਂ ਉਹਨੂੰ ਸਰਕਾਰ ਨੇ ਨਿਯਮ ਬਣਾ ਕੇ ਉਹਨੂੰ ਭਰਤੀ ਕਰਨੀ ਆ, ਉਹਨੂੰ ਮਾਣ ਭੱਤਾ ਦੇਣਾ ਆ, ਤੇ ਉਹਦੇ ਤੇ ਸਾਰੇ ਨਿਯਮ ਜਿਹੜੇ ਆ ਪਹਿਲਾਂ ਤੈਅ ਕੀਤੇ ਜਾਂਦੇ ਆ, ਉਹਦਾ ਜਿਹੜਾ ਰਿਕਾਰਡ ਲਿਆ ਜਾਂਦਾ ਆ। ਇਸ ਕਰਕੇ ਉਹਦਾ ਇਹੋ ਜਿਹਾ ਗੜਬੜੀ ਦਾ ਸ਼ੰਕਾ ਨਹੀਂ ਰਹਿੰਦਾ। ਜੇਕਰ ਸਰਕਾਰ ਉਹਨੂੰ ਜਿਹੜਾ ਕਿਸੇ ਪੂਰੀ ਪ੍ਰਕਿਰਿਆ ਰਾਹੀਂ ਭਰਤੀ ਕਰਦੀ ਆ ਤੇ ਉਹਦਾ ਰਿਕਾਰਡ ਲਿਆ ਜਾਂਦਾ। ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਹੁੰਦੀ ਜਿਵੇਂ ਕਿ ਕ੍ਰਾਈਮ 'ਚ ਨਹੀਂ ਹੁੰਦੀ। ਇਸ ਪਾਸੇ ਨੂੰ ਕਦਮ ਵਧਣਾ ਚਾਹੀਦਾ ਜੀ।
ਕਿਹੜੀਆਂ ਕਿਹੜੀਆਂ ਮਤਲਬ ਮੁਸ਼ਕਲਾਂ ਜਿਹੜੀਆਂ ਆ ਉਹ ਮਤਲਬ ਆਮ ਤੌਰ ਤੇ ਆਉਂਦੀਆਂ ਜੀ?
ਜਿਹੜੀਆਂ ਮੁਸ਼ਕਲਾਂ ਚੋਣਾਂ ਦੇ ਦੌਰਾਨ ਆਉਂਦੀਆਂ ਆ, ਉਹਨਾਂ 'ਚ ਸਭ ਤੋਂ ਪਹਿਲੀ ਮੁਸ਼ਕਲ ਤਾਂ ਇਹ ਆ ਵੀ ਜਿਹੜੇ ਦੂਰ ਦੁਰਾਡੇ ਡਿਊਟੀਆਂ ਲਾ ਦਿੱਤੀਆਂ ਜਾਂਦੀਆਂ। ਅਸੀਂ ਬਹੁਤ ਵਾਰੀ ਮੰਗ ਕੀਤੀ ਆ ਇਹ BDPO ਤੋਂ ਲੈ ਕੇ ਮੁੱਖ ਚੋਣ ਕਮਿਸ਼ਨ ਤੱਕ ਵੀ ਜਿਹੜੀਆਂ ਖਾਸ ਕਰਕੇ ਲੇਡੀ ਆ, ਉਹ ਉਹਨਾਂ ਕੋਲ ਸਾਧਨ ਨਹੀਂ ਹੁੰਦੇ, ਉਹਨਾਂ ਨੂੰ ਆਪਣੇ ਬਲਾਕ ਦੇ ਅੰਦਰ ਹੀ, ਭਾਵੇਂ ਉਹਨਾਂ ਦਾ ਜਿੱਥੇ ਰਿਹਾਇਸ਼ ਆ, ਜਿੱਥੇ ਕੰਮ ਕਰਦੀਆਂ, ਉੱਥੇ ਨਾ ਵੀ ਉਹਦੀ ਡਿਊਟੀ ਲਾਈ ਜਾਵੇ, ਲੇਕਿਨ ਉਹਦੇ 5-10 ਕਿਲੋਮੀਟਰ ਤੇ ਉਹਦੇ ਘੱਟੋ ਘੱਟ ਉਸ ਬਲਾਕ ਦੇ ਵਿੱਚ ਲਾ ਦਿੱਤੀ ਜਾਵੇ, ਤਾਂ ਕਿ ਉਹ ਜਿਹੜੇ ਰਾਤ ਨੂੰ ਜਦੋਂ ਸਮਾਨ ਜਮ੍ਹਾਂ ਕਰਾਉਣ ਤੋਂ ਬਾਅਦ ਜਾਂ ਚੋਣਾਂ ਦੀ ਗਿਣਤੀ ਤੋਂ ਬਾਅਦ ਉਹ ਵਾਪਸ ਜਿਹੜਾ ਆਪਣੇ ਚੰਗੀ ਮਤਲਬ ਟਾਈਮ ਸਿਰ ਜਿਹੜੇ ਉਹ ਪਹੁੰਚ ਸਕਣ ਘਰ। ਦੂਸਰਾ, ਇਹਦੇ ਦਰਮਿਆਨ ਜਿਹੜਾ ਵਿਧਵਾ ਆ, ਕੋਈ ਜਿਹੜੇ ਗਰਭਵਤੀ ਔਰਤਾਂ ਆ ਜਾਂ ਕੋਈ ਗੰਭੀਰ ਬਿਮਾਰੀਆਂ ਜਿਹੜੀਆਂ ਕਾਫੀ ਸਮੇਂ ਤੋਂ ਚੱਲ ਰਹੀਆਂ ਉਹਨਾਂ ਨੂੰ, ਜਿਹੜੇ ਆਮ ਤੌਰ ਤੇ ਮੈਡੀਕਲ ਬਣੇ ਹੁੰਦੇ ਆ ਤੇ ਘੱਟੋ ਘੱਟ ਉਹ ਜਿਹੜੇ ਮੈਡੀਕਲ ਛੁੱਟੀ ਤੇ ਚੱਲ ਰਹੇ ਆ, ਉਹਨਾਂ ਨੂੰ ਬਿਲਕੁਲ ਜਿਹੜਾ ਉਹ ਛੋਟ ਦੇਣੀ ਚਾਹੀਦੀ ਆ। ਨਾਲ ਇਹਦੇ ਜਿਹੜੇ ਮੰਦਬੁੱਧੀ ਬੱਚੇ ਆ ਜਿਨ੍ਹਾਂ ਦੇ ਉਹਨਾਂ ਨੂੰ ਸੰਭਾਲਣ ਵਾਲਾ ਕੋਈ ਨਹੀਂ ਹੁੰਦਾ, ਉਹਨਾਂ ਔਰਤਾਂ ਨੂੰ ਵੀ ਬਿਲਕੁਲ ਜਿਹੜੇ ਇਸ ਡਿਊਟੀ ਤੋਂ ਛੋਟ ਦੇਣੀ ਚਾਹੀਦੀ ਆ। ਇਹ ਸਾਡੀਆਂ ਸਦਾ ਹੀ ਮੰਗ ਰਹੀ ਆ। ਇਹਦੇ ਨਾਲ ਜਿਹੜੇ ਮੁਲਾਜ਼ਮ ਆ, ਜਦੋਂ ਦੂਰ ਦੁਰਾਡੇ ਲਾਏ ਜਾਂਦੇ, ਰਾਸਤੇ 'ਚ ਜਦੋਂ ਸਮਾਨ ਜਮ੍ਹਾਂ ਕਰਾ ਕੇ ਆਉਂਦੇ ਆ, ਉਹਨਾਂ ਦਾ ਕੋਈ ਜਿਹੜਾ ਸੁਰੱਖਿਆ ਦੀ ਕੋਈ ਜਿਹੜੀ ਕੋਈ ਯਕੀਨੀ ਨਹੀਂ ਹੁੰਦਾ, ਉਹਦੇ ਲਈ ਕਈ ਵਾਰੀ ਦੁਰਘਟਨਾ ਹੋ ਜਾਂਦੀਆਂ, ਜਿਵੇਂ ਹੁਣ ਠੰਡ ਦਾ ਮੌਸਮ ਆ, ਇਸ ਕਰਕੇ ਉਹਨਾਂ ਦਾ ਤਹਿਸੀਲ ਵਿੱਚ ਤੇ ਔਰਤਾਂ ਨੂੰ ਜਿਹੜਾ ਬਲਾਕ ਪੱਧਰ ਤੇ ਉਹਨਾਂ ਦੀ ਜਿਹੜੀ ਡਿਊਟੀ ਦੇਣੀ ਚਾਹੀਦੀ ਆ। ਇਹਦੇ ਨਾਲ ਇੱਕ ਹੋਰ ਅਹਿਮ ਮੰਗ ਆ ਰਾਤ ਦੇ ਖਾਣੇ ਦਾ। ਉਹ ਰਾਤ ਦਾ ਖਾਣਾ ਸਰਕਾਰ ਕਈ ਕਈ ਵਾਰੀ ਮਿਡ ਡੇ ਮੀਲ ਵਰਕਰਾਂ ਨੂੰ ਕਿਹਾ ਜਾਂਦਾ। ਸਾਡੀ ਇਹ ਵੀ ਮੰਗ ਆ ਮੁਲਾਜ਼ਮਾਂ ਦੀ ਪੰਜਾਬ ਸਵਾਰੀਆਂ ਸਰਵਿਸ ਫੈਡਰੇਸ਼ਨ ਵੱਲੋਂ ਕਿ ਜੇ ਮਿਡ ਡੇ ਮੀਲ ਵਾਲਿਆਂ ਤੋਂ ਵਰਕਰ ਤੋਂ ਖਾਣਾ ਦਵਾਉਣਾ ਆ, ਉਹਨੀ ਤਿਆਰ ਕਰਨਾ ਆ, ਤੇ ਘੱਟੋ ਘੱਟ ਉਹਨਾਂ ਦੀ ਜਿਹੜੀ ਬਣਦੀ ਦਿਹਾੜੀ ਆ ਉਹ ਉਹਨਾਂ ਨੂੰ ਨਗਦ ਦੇਣੀ ਚਾਹੀਦੀ ਆ, ਜਿਵੇਂ ਕਿ ਪੋਲਿੰਗ ਪਾਰਟੀਆਂ ਨੂੰ ਮਿਲਦੀ ਆ। ਜੇ ਨਹੀਂ ਤਾਂ ਘੱਟੋ ਘੱਟ ਉਹਨਾਂ ਦੇ ਜਿਹੜੇ ਖਾਤੇ 'ਚ ਜਮ੍ਹਾਂ ਹੋਵੇ। ਆਮ ਤੌਰ ਤੇ ਸਰਕਾਰ ਕੀ ਕਰਦੀ ਆ, ਉਹ ਖਾਣੇ ਦੇ ਪੈਸੇ ਭੇਜ ਕੇ ਆਪਣਾ ਪੱਲਾ ਝਾੜ ਦਿੰਦੀ ਵੀ ਜਿਹੜੇ ਖਾਣੇ 'ਚ ਆ ਉਹ ਤੋਂ ਬਚਦੇ ਪੈਸੇ ਉਹਨੂੰ ਦਿੱਤੇ ਜਾਂਦੇ ਆ, ਦੇ ਦਿੱਤੇ ਜਾਣ। ਪਰ ਬਹੁਤੀ ਵਾਰੀ ਦੇਖਿਆ ਵੀ 99% ਉਹਨਾਂ ਨੂੰ ਕੋਈ ਪੈਸਾ ਨਹੀਂ ਮਿਲਦਾ। ਉਹ ਸਵੇਰ ਤੋਂ ਲੈ ਕੇ ਰਾਤ ਦੇ 9-10 ਵਜੇ ਤੱਕ ਖਾਣਾ ਤਿਆਰ ਕਰਦੀਆਂ, ਲਗਾਤਾਰ 2 ਦਿਨ ਉਹ 14-14 ਘੰਟੇ ਡਿਊਟੀ ਕਰਦੀਆਂ। ਸਾਡੀ ਇਹ ਵੀ ਮੰਗ ਆ ਕਿ ਉਹਨਾਂ ਨੂੰ ਜਿਹੜਾ ਨਗਦ ਭੁਗਤਾਨ ਦਿੱਤਾ ਜਾਵੇ।
ਇਹ ਤੋਂ ਬਿਨਾਂ ਹੋਰ ਮਤਲਬ ਖਾਣੇ ਤੋਂ ਬਿਨਾਂ ਕੋਈ ਹੋਰ ਕੋਈ ਸਮੱਸਿਆਵਾਂ ਕੋਈ?
ਉਹ ਪਹਿਲਾਂ ਜਿਵੇਂ ਜ਼ਿਕਰ ਕੀਤਾ ਕਿ ਉਹਨਾਂ ਦਾ ਜਿਹੜਾ ਸਮਾਨ ਆ ਉਹ ਜਦੋਂ ਜਮ੍ਹਾਂ ਕਰਾਉਣ ਜਾਂਦੇ ਆ ਉੱਥੇ ਪੂਰਾ ਪ੍ਰਬੰਧ ਨਹੀਂ ਹੁੰਦਾ। ਜਦੋਂ ਸਮਾਨ ਦਿੰਦੇ ਆ ਉਸ ਵੇਲੇ ਪੈਕਟ ਬਣਾਏ ਜਾਂਦੇ ਆ, ਕਿਹਾ ਜਾਂਦਾ ਵੀ ਇਹਦੇ 'ਚ ਜਿਹੜਾ ਸਮਾਨ ਪੂਰਾ ਆ, ਤੇ ਜਦੋਂ ਜਮ੍ਹਾਂ ਕਰਾਉਣ ਵੇਲੇ ਉਹਨਾਂ ਦਾ ਉੱਥੇ ਸਮਾਨ ਲੈਣ ਵੇਲੇ ਕਈ ਤਰ੍ਹਾਂ ਦੇ ਪਰਫਾਰਮੇ ਦੇ ਦਿੱਤੇ ਜਾਂਦੇ ਆ, ਜਿਨ੍ਹਾਂ ਨੂੰ ਭਰਨ ਲਈ ਜੋ ਰਿਕਾਰਡ ਪਿੱਛੋਂ ਬਣਾ ਕੇ ਜਿਹੜੇ ਫਾਰਮ ਹੀ ਲਿਫਾਫੇ ਬੰਦ ਕੀਤੇ ਹੁੰਦੇ, ਉਹਨਾਂ ਨੂੰ ਦੁਬਾਰਾ ਖੋਲ੍ਹਣਾ ਪੈਂਦਾ, ਉਹ ਹਫੜਾ ਦਫੜੀ ਮਚਦੀ ਆ। ਇਸ ਕਰਕੇ ਪ੍ਰੋਪਰ ਜਾਣਕਾਰੀ ਨਹੀਂ ਹੁੰਦੀ, ਉਹਦੇ ਕਰਕੇ ਜਿਹੜਾ ਕਈ ਵਾਰੀ ਜਿਹੜਾ ਇਹ ਸਮੱਸਿਆ ਆਉਂਦੀ ਆ, ਰਾਤ ਦੇ 10-11 ਵੱਜ ਜਾਂਦੇ ਆ ਸਮਾਨ ਜਮ੍ਹਾਂ ਕਰਾਉਣ ਨੂੰ। ਸਾਡੀ ਇਹ ਮੰਗ ਆ ਵੀ ਜਿਹੜਾ ਸਮਾਨ ਦੇਣ ਵੇਲੇ ਜਿਹੜੀ ਲਿਸਟ ਹੁੰਦੀ ਆ ਉਹੀ ਲਿਸਟ ਲਈ ਜਾਵੇ ਤੇ ਉਹਨਾਂ ਨੂੰ ਤਰਤੀਬਵਾਰ ਜਿਹੜਾ ਸਮਾਨ ਲਵੇ। ਇਸ ਖੱਜਲ ਖੁਆਰੀ ਤੋਂ ਬਚਣ ਲਈ ਲੋਕ ਡਿਊਟੀਆਂ ਜਿਹੜੀਆਂ ਕਟਾਉਣੀਆਂ ਚਾਹੁੰਦੀਆਂ ਨੇ, ਤਾਂ ਚੋਣਾਂ ਦੇ ਵਿੱਚ ਡਿਊਟੀ ਦੇਣ ਤੋਂ ਕੋਈ ਇਨਕਾਰੀ ਨਹੀਂ, ਲੇਕਿਨ ਸਮਾਨ ਦਾ ਜਿਹੜਾ ਜਮ੍ਹਾਂ ਕਰਾਉਣ ਵੇਲੇ ਇੱਕ ਪ੍ਰੋਪਰ ਸਾਧਨ ਨਾ ਹੋਣ ਕਾਰਨ ਇਹ ਖੱਜਲ ਖੁਆਰੀ ਜਿਹੜੀ ਰੋਕੀ ਜਾਵੇ।
ਮਤਲਬ ਇਹਦਾ ਹੱਲ ਫਿਰ ਕੀ ਕੀਤਾ ਜਾ ਸਕਦਾ ਜੀ?
ਇਹਦਾ ਹੱਲ ਇਹੋ ਹੀ ਆ ਵੀ ਜਦੋਂ ਸਮਾਨ ਜਮ੍ਹਾਂ ਕਰਾਉਣਾ ਉਹ ਖੁੱਲ੍ਹੀ ਜਗ੍ਹਾ ਹੋਣੀ ਚਾਹੀਦੀ ਆ ਜਿੱਥੇ ਧੱਕਾ ਮੁੱਕੀ ਨਾ ਹੋਵੇ, ਤੇ ਉਹਨਾਂ ਲਈ ਜਿਹੜਾ ਸਟਾਫ ਦਾ ਪ੍ਰਬੰਧ ਉਹ ਪਾਰਟੀਆਂ ਦਾ ਉਹ ਕਰਨਾ ਚਾਹੀਦਾ। ਖਾਸ ਕਰਕੇ ਜਿਵੇਂ ਪਹਿਲਾਂ ਜ਼ਿਕਰ ਕੀਤਾ, ਜੋ ਵੀ ਸਮਾਨ ਲੈਣਾ, ਲਿਸਟ ਲੈਣੀ ਆ, ਉਹ ਜਿਹੜੇ ਸੁਪਰਵਾਈਜ਼ਰ ਆ ਉਹਨਾਂ ਨੂੰ ਪੂਰੀ ਜਾਣਕਾਰੀ ਹੋਣੀ ਚਾਹੀਦੀ ਆ, ਤਾਂ ਕਿ ਉਹ 2-3 ਵਜੇ ਤੱਕ ਜਦੋਂ ਪ੍ਰਕਿਰਿਆ ਚੋਣ ਦੀ ਹੁੰਦੀ ਆ ਉਸ ਵੇਲੇ ਉਹ ਪੂਰੀ ਤਰ੍ਹਾਂ ਉਹ ਜਾਣਕਾਰੀ ਦੇ ਦੇਣ, ਤਾਂ ਕਿ ਜਿਹੜੇ ਉਹ ਲਿਫਾਫੇ ਆ, ਜਿਹੜੇ ਖੁੱਲ੍ਹੇ ਲਿਫਾਫੇ, ਬੰਦ ਲਿਫਾਫੇ, ਉਹ ਜਿਹੜੇ ਉਹਨਾਂ ਦੀ ਪੂਰੀ ਜਾਣਕਾਰੀ ਹੋਵੇ ਤੇ ਉਹ ਜਿਹੜਾ ਸਮਾਨ ਪ੍ਰੋਪਰ ਜਮ੍ਹਾਂ ਕਰਵਾਇਆ ਜਾ ਸਕਦਾ। ਇਹਦੇ ਲਈ ਸਟਾਫ ਜਿਹੜਾ ਉਹ ਵਾਧੂ ਲਾਉਣ ਦੀ ਲੋੜ ਹੈ ਜੀ।
ਵੈਸੇ ਜਿੰਨੀ ਕੁ ਮੇਰੇ ਕੋਲ ਜਾਣਕਾਰੀ ਆ, ਪਤਾ ਨਹੀਂ ਮੈਂ ਗਲਤ ਠੀਕ ਆ, ਵੀ ਜਿਹੜੇ ਪੰਚਾਇਤੀ ਇਲੈਕਸ਼ਨਾਂ ਹੁੰਦੀਆਂ, ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਹੁੰਦੀਆਂ, ਇਹਨਾਂ ਦਾ ਜਿਹੜਾ ਖਾਣੇ ਦਾ ਪ੍ਰਬੰਧ ਹੁੰਦਾ ਆ, ਕਿਉਂਕਿ ਪੰਜਾਬ ਸਰਕਾਰ ਨੇ ਕਰਵਾਉਣੀਆਂ ਇਲੈਕਸ਼ਨਾਂ, ਉਹ ਖਾਣੇ ਦਾ ਪ੍ਰਬੰਧ ਤੋਂ ਮਿਡ ਡੇ ਮੀਲ ਵਰਕਰਾਂ ਨੂੰ ਨਹੀਂ ਕਿਹਾ ਜਾਂਦਾ। ਉਹ ਜਾਂ ਤੇ ਕਹਿ ਲਓ ਬਈ ਲੋਕਲ ਪੰਚਾਇਤੀ ਤੌਰ ਦੇ ਉੱਤੇ ਪਿੰਡ ਵਾਲੇ ਪ੍ਰਬੰਧ ਕਰਨ ਨਾ ਕਰਨ, ਵੀ ਕੀ ਅਜਿਹਾ ਹੀ ਆ ਵੀ ਲੋਕ ਸਭਾ ਤੇ ਵਿਧਾਨ ਸਭਾ ਦੀਆਂ ਚੋਣਾਂ 'ਚ ਤੇ ਮਿਡ ਡੇ ਮੀਲ ਵਰਕਰਾਂ ਨੂੰ ਕਿਹਾ ਜਾਂਦਾ ਆ ਪ੍ਰਬੰਧ, ਪੈਸਾ ਵੀ ਆਉਂਦਾ ਉਸ ਕੰਮ ਲਈ, ਵੀ ਇਹਦੇ ਲਈ ਕੋਈ ਪੈਸਾ ਨਹੀਂ ਆਉਂਦਾ ਹੈ?
ਬਿਲਕੁਲ ਤੁਹਾਡੀ ਗੱਲ ਠੀਕ ਆ, ਪਰ ਜਿਹੜੇ ਪਿਛਲੇ ਸਮੇਂ 'ਚ ਜਿਹੜੀਆਂ ਚੋਣਾਂ ਹੋਈਆਂ ਆ ਉਹਦੇ ਲਈ ਉਹ ਸਕੂਲ ਦੇ ਮੁਖੀ ਨੂੰ ਪੈਸੇ ਪਾਉਂਦੇ ਆ, ਮਿਡ ਡੇ ਮੀਲ ਜਿਹੜਾ ਅਕਾਊਂਟ ਆ ਉਹਦੇ ਖਾਤੇ 'ਚ ਪੈਸੇ ਪਾਏ ਜਾਂਦੇ ਆ, ਉਹ ਪਰ ਪਾਰਟੀ ਵੀ ਇੰਨੇ ਚਾਹ ਦੇ ਪੈਸੇ, ਇੰਨੇ ਰੋਟੀ ਦੇ ਪੈਸੇ, ਤੇ ਨਾਲ ਉਹਨਾਂ ਨੂੰ ਇਹ ਕਿਹਾ ਜਾਂਦਾ ਵੀ ਇਹ ਖਾਣਾ ਜਿਹੜਾ ਤੁਸੀਂ ਮਿਡ ਡੇ ਮੀਲ ਵਰਕਰਾਂ ਤੋਂ ਬਣਾਉਣਾ, ਬਕਾਇਦਾ ਚਿੱਠੀ ਜਾਰੀ ਹੁੰਦੀ ਆ। ਪਿਛਲੇ ਸਮੇਂ ਦੌਰਾਨ ਹੁੰਦਾ ਰਿਹਾ ਵੀ ਪੰਚਾਇਤਾਂ ਜਿਹੜੀਆਂ ਖਾਣਾ ਦਿੰਦੀਆਂ ਰਹੀਆਂ, ਲੇਕਿਨ ਪੰਚਾਇਤਾਂ ਦੀ ਵੇਲੇ ਕੋਈ ਦਖਲਅੰਦਾਜ਼ੀ ਨਾ ਹੋਵੇ, ਉਹ ਤੋਂ ਬਾਅਦ ਸਰਕਾਰ ਨੇ ਜਿਹੜਾ ਆ ਇਹ ਪੈਸੇ ਜਿਹੜੇ ਉਹਨਾਂ ਦੇ ਖਾਤਿਆਂ 'ਚ ਪਾਉਣੇ ਸ਼ੁਰੂ ਕਰ ਦਿੱਤੇ। ਉਹ ਖਾਣੇ ਦੇ ਪੈਸੇ ਪਾਰਟੀ ਜਿੰਨੇ ਮੈਂਬਰਾਂ ਦੀ ਹੁੰਦੀ ਉਹਨੂੰ ਖਾਣਾ ਦੇ ਪੈਸੇ ਉਸ ਹਿਸਾਬ ਨਾਲ ਦਿੱਤੇ ਜਾਂਦੇ ਆ। ਪਰ ਕੁਝ ਸਾਡਾ ਵਿਹਾਰਕ ਆ ਵੀ ਜਿਹੜੇ ਲੋਕ ਹੋਰ ਵੀ ਇੱਕ ਦੋ ਹੁੰਦੇ ਆ ਉਹ ਵੀ ਖਾਣਾ ਖਾਂਦੇ ਆ, ਲੇਕਿਨ ਮਿਡ ਡੇ ਮੀਲ ਵਰਕਰਾਂ ਨੂੰ ਕਦੀ ਵੀ ਜਿਹੜਾ ਪ੍ਰੋਪਰ ਉਹਨਾਂ ਦੀ ਜਿਹੜੀ ਆ ਮਿਹਨਤ ਦਾ ਨਹੀਂ ਮਿਲਿਆ ਹਾਲੇ ਤੱਕ। ਕੁਝ ਜਿਹੜਾ ਸਟਾਫ ਮੈਂਬਰ ਹੈ ਉਹ ਕੋਈ ਨਾ ਕੋਈ ਸਹਾਇਤਾ ਕਰ ਜਾਣ 100, 200, 400 ਦੀ, ਲੇਕਿਨ ਉਹ ਜਿਹੜਾ ਉਹਨਾਂ ਨੂੰ ਬੱਝਵਾਂ ਜਿਹੜਾ ਭੱਤਾ ਆ, ਕੋਈ ਭਾਵੇਂ 200 ਹੋਵੇ 400, ਉਹਦੀ ਸਾਡੀ ਮੰਗ ਆ ਵੀ ਉਹਨਾਂ ਦੇ ਖਾਤੇ 'ਚ ਪਾਇਆ ਜਾਵੇ ਜਦੋਂ ਮਿਡ ਡੇ ਮੀਲ ਦਾ ਮਾਣ ਭੱਤਾ ਜੇ ਇਸ ਖਾਤੇ 'ਚ ਪਾਇਆ ਜਾਂਦਾ।
ਜੀ, ਮੇਰਾ ਕੁਐਸਚਨ ਇਹ ਸੀ ਵੀ ਜਿਹੜੇ ਪੰਚਾਇਤ ਚੋਣਾਂ ਜਿਵੇਂ ਹੁਣ ਹੋ ਕੇ ਹਟੀਆਂ, ਹੁਣ ਬਲਾਕ ਸੰਮਤੀ ਦੀਆਂ ਚੋਣਾਂ ਹੋਣੀਆਂ, ਵੀ ਇਹਨਾਂ ਚੋਣਾਂ ਦੇ ਵਿੱਚ ਆਮ ਤੌਰ ਦੇ ਉੱਤੇ ਮਿਡ ਡੇ ਮੀਲ ਵਰਕਰਾਂ ਨੂੰ ਨਹੀਂ ਕਿਹਾ ਜਾਂਦਾ।
ਨਹੀਂ, ਇਹ ਤੁਹਾਡੇ ਕੋਲ ਜਾਣਕਾਰੀ ਅਧੂਰੀ ਆ, ਕਿਉਂਕਿ ਮਿਡ ਡੇ ਮੀਲ ਵਰਕਰ ਹੀ ਬਣਾਉਂਦੇ। ਅੱਜ ਤੋਂ 4-5 ਸਾਲ ਪਹਿਲਾਂ ਹੁੰਦਾ ਸੀ ਇਹ, ਠੀਕ ਆ, ਲੋਕ ਖਾਣਾ ਜਿਹੜਾ ਦੇ ਦੇਣ ਉਹ ਵੱਖਰੀ ਗੱਲ ਆ, ਲੇਕਿਨ ਹੁਣ ਪਿਛਲੇ ਜਿਹੜੇ 4-5 ਸਾਲ ਤੋਂ ਉਸ ਤੋਂ ਬਾਅਦ ਉਹਨਾਂ ਦਾ ਸਰਕਾਰ ਜਿਹੜੀ ਆ ਉਹ ਪੈਸਾ ਮਿਡ ਡੇ ਮੀਲ ਦੇ ਖਾਤਿਆਂ 'ਚ ਪਾਉਂਦੀ ਆ। ਉਸ ਜਿੱਥੇ ਬਣਦੀਆਂ ਪੋਲਿੰਗ ਸਟੇਸ਼ਨ ਬਣਦੇ ਆ, ਉਹਨਾਂ ਦੇ ਖਾਤੇ 'ਚ, ਉਸ ਮੁਖੀ ਦੇ ਖਾਤੇ 'ਚ, ਉੱਥੇ ਦੇ ਮਿਡ ਡੇ ਮੀਲ ਜਿਹੜੇ ਆ ਅਕਾਊਂਟ ਆ, ਉਹਦੇ 'ਚ ਪਾਉਂਦੇ ਆ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਉਮੀਦ ਕਰਦੇ ਹਾਂ ਵੀ ਤੁਹਾਡੀ ਆਵਾਜ਼ ਜਿਹੜੀ ਆ ਸਰਕਾਰ ਦੇ ਕੰਨਾਂ ਤੱਕ ਪਹੁੰਚੇ, ਕਿਤੇ ਨਾ ਕਿਤੇ ਕੋਈ ਇਸ ਕਿਸਮ ਦੇ ਪ੍ਰੋਗਰਾਮ ਬਣਨ ਜਿਹਦੇ ਵਿੱਚ ਮੁਲਾਜ਼ਮਾਂ ਦੀ ਕੁਛ ਗਿਣਤੀ ਵਧਾ ਕੇ ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਦੇਰ ਰਾਤ ਵਾਲੀਆਂ ਖਾਸ ਕਰਕੇ ਬਹੁਤ ਪ੍ਰੋਬਲਮ ਆਉਂਦੀ ਆ ਵਾਕਿਆ ਹੀ, ਉਹ ਵਕਤ ਸਿਰ ਰਿਸੀਵ ਹੋ ਜਾਣ, ਉਹਲੇ ਮਤਲਬ ਵੱਧ ਮੁਲਾਜ਼ਮ ਲਾਏ ਜਾ ਸਕਦੇ ਹੁੰਦੇ ਆ, ਕੋਈ ਔਖਾ ਕੰਮ ਨਹੀਂ ਹੈ। ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ।
ਤੁਸੀਂ ਦੇਖ ਰਹੇ ਹੋ Sangram TV, ਗੱਲ ਕਰੀਏ ਸੰਗਰਾਮਾਂ ਦੀ।